ਬੀਤੇ ਦਿਨੀ amritsar ਦੇ ਵਿੱਚ ਮੰਦਰ ਉੱਤੇ ਅ.ਟੈਕ ਕੀਤਾ ਗਿਆ ਸੀ, ਜਿਸ ਦੀਆਂ ਤਸਵੀਰਾਂ ਅਸੀਂ hamdardtv ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਈਆਂ ਸਨ, ਕਿਉਂਕਿ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸਨ, ਜਿਸ ਦੇ ਵਿੱਚ ਦੋ ਮੁਲਜ਼ਮ ਦੇਖੇ ਗਏ ਸੀ। ਤਾਂ ਹੁਣ ਉਹਨਾਂ ਦਾ encounter ਕੀਤਾ ਗਿਆ। ਤੁਹਾਨੂੰ ਦੱਸ ਦਈਏ, amritsar ਦੇ ਵਿੱਚ ਜੋ punjabpolice ਹੈ, ਉਹਨਾਂ ਦੇ ਵੱਲੋਂ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਥਾਈਂ ਥਾਈਂ ਜਾ ਕੇ ਉਹਨਾਂ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਸੀ, ਤਾਂ ਜੋ ਇਹਨਾਂ ਦੀ ਪੁੱਛ ਪੜਤਾਲ ਜਿਹੜੀ ਹੈਗੀ ਆ ਕੀਤੀ ਜਾ ਸਕੇ, ਸ਼ਨਾਖਤ ਕੀਤੀ ਜਾ ਸਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਅਜਿਹੇ ਦੇ ਵਿੱਚ ਫਿਲਮੀ ਸਟਾਈਲ ਦੇ ਵਿੱਚ punjabpolice ਦੇ ਵੱਲੋਂ ਵੱਡਾ ਐਕਸ਼ਨ ਇਹਨਾਂ ਦੇ ਵਿਰੁੱਧ ਕੀਤਾ ਗਿਆ, ਘੇਰਾਬੰਦੀ ਕੀਤੀ ਗਈ ਇਹਨਾਂ ਦੀ, ਇਹਨਾਂ ਦਾ ਪਿੱਛਾ ਵੀ ਕੀਤਾ ਗਿਆ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਜਿਹੜੇ ਬਦਮਾਸ਼ ਨੇ, ਜਿਨ੍ਹਾਂ ਦੇ ਵੱਲੋਂ ਮੰਦਰ ਉੱਤੇ ਅ.ਟੈਕ ਕੀਤਾ ਗਿਆ ਸੀ, ਗ੍ਰੇਨੇਡ ਦੇ ਨਾਲ ਹਮਲਾ ਕੀਤਾ ਗਿਆ ਸੀ, ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ punjabpolice ਉੱਤੇ ਫਾਇਰਿੰਗ ਜਿਹੜੀ ਹੈਗੀ ਆ ਕਰ ਦਿੱਤੀ ਜਾਂਦੀ ਹੈਗੀ ਆ। ਤਾਂ ਜਿਸ ਤੋਂ ਬਾਅਦ amritsar police ਦੇ ਵੱਲੋਂ ਵੀ ਜੋ ਹੈ ਜਵਾਬੀ ਕਾਰਵਾਈ ਕੀਤੀ ਗਈ ਤੇ ਨਾਲ ਹੀ ਇਸ ਦੇ ਵਿੱਚ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਢੇਰ ਜਿਹੜਾ ਹੈਗਾ ਇਸ ਦੇ ਵਿੱਚ ਇੱਕ ਜਿਹੜਾ ਮੁਲਜ਼ਮ ਹੈਗਾ ਉਹ ਹੋ ਗਿਆ। ਤਾਂ amritsar ਦੇ ਖੰਡਵਾਲਾ ਦੇ ਵਿੱਚ ਮੰਦਰ ਦੇ ਵਿੱਚ ਧਮਾਕਾ ਹੋਇਆ ਸੀਗਾ, ਜਿਸ ਦੇ ਵਿੱਚ ਹੁਣ ਨੌਜਵਾਨਾਂ ਨੂੰ police ਨੇ encounter ਕੀਤਾ ਹੈਗਾ। police ਨੇ ਬਦਮਾਸ਼ ਨੂੰ ਘੇਰਾ ਪਾ ਲਿਆ ਸੀ। ਇਸ ਮੁਕਾਬਲੇ ਵਿੱਚ ਬਦਮਾਸ਼ ਇੱਕ ਜਿਹੜਾ ਹੈਗਾ ਆ ਉਹ ਜ਼ਖਮੀ ਹੋ ਗਿਆ, ਜਿਸ ਦੀ ਬਾਅਦ ਦੇ ਵਿੱਚ ਮੌਤ ਹੋ ਗਈ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ amritsar ਦੇ ਏਅਰਪੋਰਟ ਰੋਡ ਤੇ ਸਥਿਤ ਹੋਟਲ ਰੈਡੀਸਨ ਨੇੜੇ police ਦੇ ਨਾਲ ਮੁਲਜ਼ਮ ਜਿਹੜੇ ਹੈਗੇ ਆ ਉਹਨਾਂ ਦਾ ਮੁਕਾਬਲਾ ਹੋਇਆ ਹੈਗਾ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ police ਦੇ ਵੱਲੋਂ ਪਿੱਛਾ ਪਹਿਲਾਂ ਇਹਨਾਂ ਦਾ ਕੀਤਾ ਗਿਆ ਔਰ ਉਸ ਦੇ ਮਗਰੋਂ ਹੀ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ। police ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਇੱਕ ਮੁਲਜ਼ਮ ਦੇ ਪੈਰ ਦੇ ਵਿੱਚ ਗੋਲੀ ਲੱਗੀ, ਜਿਸ ਦੀ ਹਾਲਤ ਗੰਭੀਰ ਬਣੀ ਹੋਈ ਤੇ ਬਾਅਦ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ ਤੇ ਦੂਜਾ ਸਾਥੀ ਜਿਹੜਾ ਹੈਗਾ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਫਿਲਹਾਲ ਸੀਨੀਅਰ ਅਧਿਕਾਰੀਆਂ ਨੇ ਮੌਕੇ ਤੇ ਪਹੁੰਚਣਾ ਸ਼ੁਰੂ ਕਰ ਦਿੱਤਾ ਹੈਗਾ। ਜ਼ਿਕਰਯੋਗ ਹੈ ਕਿ 2 ਦਿਨ ਪਹਿਲਾਂ amritsar ਦੇ ਖੰਡਵਾਲਾ ਇਲਾਕੇ ਦੇ ਵਿੱਚ ਸਥਿਤ ਠਾਕੁਰ ਦੁਆਰਾ ਮੰਦਿਰ ਦੇ ਵਿੱਚ ਜੋ ਹੈ ਧਮਾਕਾ ਹੋਇਆ ਸੀ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਨੌਜਵਾਨ ਆਉਂਦੇ ਨੇ, ਜਿਨ੍ਹਾਂ ਨੇ ਬੰਬ ਵਰਗੀ ਚੀਜ਼ ਜਿਹੜੀ ਹੈਗੀ ਮੰਦਿਰ ਤੇ ਸੁੱਟ ਦਿੱਤੀ ਸੀ।
ਜਿਸ ਤੋਂ ਬਾਅਦ ਜੋ ਹੈ ਲਗਾਤਾਰ ਹੀ ਮਾਮਲਾ ਭਖਿਆ ਹੋਇਆ ਸੀ ਤੇ ਨਾਲ ਹੀ ਹੁਣ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਇਹਨਾਂ ਦੀ ਭਾਲ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਸੀ ਕਿ ਆਖਰ ਲਗਾਤਾਰ ਹੀ ਜੋ ਹੈ ਪੰਜਾਬ ਦੇ ਵਿੱਚ ਗ੍ਰੇਨੇਡ ਹਮਲੇ ਹੋ ਰਹੇ ਨੇ। ਹਾਲਾਂਕਿ ਲਗਾਤਾਰ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਲਿਸ ਦੇ ਵੱਲੋਂ ਵੀ ਲਗਾਤਾਰ ਜਾਣਕਾਰੀ ਸਾਂਝੀ ਜ਼ਰੂਰ ਕੀਤੀ ਜਾਂਦੀ ਹੈ। ਹਰ ਵਾਰੀ ਉਹਨਾਂ ਦੇ ਬਿਆਨ ਅਜਿਹੇ ਹੁੰਦੇ ਨੇ ਜੋ ਕਿ ਸੈਟੀਸਫੈਕਟਰੀ ਨਹੀਂ ਹੁੰਦੇ। ਲੋਕਾਂ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ ਕਿ ਆਖਰ ਅਜਿਹਾ ਕਿਵੇਂ ਹੋ ਸਕਦਾ ਹੈ। ਆਵਾਜ਼ ਤਾਂ ਧਮਾਕੇ ਦੀ ਆਉਂਦੀ ਹੈਗੀ ਆ, ਲੇਕਿਨ ਜੋ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਕਦੀ ਕਹਿ ਦਿੱਤਾ ਜਾਂਦਾ ਹੈ ਕਿ ਰੇਡੀਏਟਰ ਫਟਿਆ ਹੈਗਾ, ਜਾਂ ਉਹਨਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈਗਾ ਕਿ ਸ਼ੀਸ਼ਾ ਟੁੱਟਿਆ ਸੀ ਉਸ ਦੀ ਆਵਾਜ਼ ਹੈ, ਜਾਂ ਟਾਇਰ ਫਟਣ ਦੀ ਆਵਾਜ਼ ਹੈਗੀ ਆ। ਅਜਿਹੇ ਦੇ ਵਿੱਚ ਜਦੋਂ ਮੰਦਰ ਤੇ ਅਟੈਕ ਹੁੰਦਾ ਹੈ ਤਾਂ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਹੈ ਸਾਰੀ ਘਟਨਾ ਕੈਦ ਹੋ ਜਾਂਦੀ ਹੈ, ਜੋ ਤੁਹਾਨੂੰ ਅਸੀਂ ਫਿਲਹਾਲ ਸਕਰੀਨ ਤੇ ਉਹ ਤਸਵੀਰਾਂ ਦਿਖਾ ਰਹੇ ਹਾਂ। ਜਦੋਂ 15 ਤਰੀਕ ਨੂੰ, 15 ਮਾਰਚ ਨੂੰ ਇਹ ਘਟਨਾ ਵਾਪਰਦੀ ਹੈਗੀ, ਰਾਤ ਕਰੀਬ 12:45 ਵਜੇ ਇਹ ਘਟਨਾ ਵਾਪਰਦੀ ਹੈਗੀ ਆ, ਜਦੋਂ ਦੋ ਜਿਹੜੇ ਬਦਮਾਸ਼ ਹੈਗੇ ਆ ਉਸ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਨੁਕਸਾਨ ਮੰਦਰ ਨੂੰ ਪਹੁੰਚਾਉਣ ਦੀ, ਜਿਸ ਤੋਂ ਬਾਅਦ ਜਦੋਂ ਉਹ ਸਾਹਮਣੇ ਆਉਂਦੇ ਨੇ ਮੰਦਰ ਦੇ ਤਾਂ ਅਜਿਹੇ ਦੇ ਵਿੱਚ ਉੱਥੇ ਕਰੀਬ-ਕਰੀਬ 1 ਮਿੰਟ ਤੱਕ ਰੁਕਦੇ ਨੇ। ਉਹਨਾਂ ਦੇ ਵੱਲੋਂ ਜੋ ਹੈ ਗ੍ਰੇਨੇਡ ਦੀ ਜਿਹੜੀ ਪਿੰਨ ਹੈਗੀ ਉਹ ਖੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਾਫੀ ਟਾਈਮ ਉਸ ਦੇ ਵਿੱਚ ਲੱਗ ਜਾਂਦਾ। ਉਸ ਤੋਂ ਬਾਅਦ ਮੌਕੇ ਤੇ ਹੀ ਉਹ ਜੋ ਬੰਬਨੁਮਾ ਚੀਜ਼ ਹੁੰਦੀ ਹੈ ਉਹਨਾਂ ਦੇ ਕੋਲ, ਉਹ ਮੰਦਰ ਦੇ ਫਸਟ ਫਲੋਰ ਤੇ ਸੁੱਟ ਕੇ ਮੌਕੇ ਤੋਂ ਜਿੱਦਾਂ ਹੀ ਬਾਹਰ ਨਿਕਲਦੇ ਨੇ, ਫਰੇਮ ਤੋਂ ਬਾਹਰ ਨਿਕਲਦੇ ਸਾਰ ਹੀ ਚੰਗਿਆੜੀ ਜੋ ਹੈਗੀ ਆ ਦੂਰ ਦੂਰ ਤੱਕ ਨਜ਼ਰ ਆਉਂਦੀ ਹੈ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਤਾਂ ਇਹ ਵੀ ਸਾਂਝੀ ਕੀਤੀ ਗਈ ਹੈਗੀ ਆ ਕਿ ਜਦੋਂ ਇਹ ਧਮਾਕਾ ਹੁੰਦਾ ਹੈ ਤਾਂ 3 ਤੋਂ 4 ਕਿਲੋਮੀਟਰ ਦੂਰ ਤੱਕ ਇਸ ਦੀ ਆਵਾਜ਼ ਜੋ ਹੈ ਲੋਕਾਂ ਨੂੰ ਸੁਣਾਈ ਦਿੰਦੀ ਹੈ। ਲੇਕਿਨ ਉਸ ਸਮੇਂ ਮੌਸਮ ਰਾਤ ਦਾ ਅਜਿਹਾ ਬਣਿਆ ਹੁੰਦਾ ਹੈ, ਕਿਉਂਕਿ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੁੰਦਾ ਹੈ। ਅਜਿਹੇ ਦੇ ਵਿੱਚ ਲੋਕਾਂ ਨੂੰ ਲੱਗਦਾ ਹੈ ਸ਼ਾਇਦ ਮੌਸਮ ਖਰਾਬ ਹੈਗਾ, ਤਾਂ ਇਸ ਕਰਕੇ ਅਜਿਹੀ ਉਹਨਾਂ ਨੂੰ ਆਵਾਜ਼ ਆਈ ਹੈਗੀ ਆ। ਪਰ ਹੁਣ ਜਦੋਂ ਨਿਕਲ ਕੇ ਬਾਹਰ ਦੇਖਿਆ ਜਾਂਦਾ ਹੈਗਾ ਤਾਂ ਉਹਨਾਂ ਨੂੰ ਪਤਾ ਲੱਗਦਾ ਇਹ ਤਾਂ ਬਹੁਤ ਵੱਡਾ ਧਮਾਕਾ ਹੋਇਆ ਹੈਗਾ। ਉਹ ਵੀ ਹੋਇਆ ਕਿੱਥੇ ਹੈਗਾ? amritsar ਦੇ ਵਿੱਚ ਹੋਇਆ, ਮੰਦਰ ਦੇ ਵਿੱਚ ਇਹ ਧਮਾਕਾ ਹੋਇਆ ਹੈਗਾ। ਹਾਲਾਂਕਿ ਲਗਾਤਾਰ ਹੀ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਵਾਰਦਾਤਾਂ ਹੋ ਚੁੱਕੀਆਂ ਨੇ, 12 ਹਮਲੇ ਹੋ ਚੁੱਕੇ ਨੇ। 12 ਹਮਲੇ ਦੇ ਵਿੱਚੋਂ ਦੀ ਇਹ 12ਵਾਂ ਜਿਹੜਾ ਹਮਲਾ ਸੀਗਾ ਮੰਦਰ ਤੇ ਹੋਇਆ। ਇਸ ਤੋਂ ਪਹਿਲਾਂ ਪੁਲਿਸ ਚੌਂਕੀਆਂ ਉੱਤੇ ਹਮਲੇ ਹੁੰਦੇ ਰਹੇ ਨੇ, ਹੋਰ ਵੀ ਕਈ ਸਾਰੇ ਹਮਲੇ ਹੋਏ ਨੇ। ਤਾਂ ਲਗਾਤਾਰ ਹੀ ਜੋ ਪੰਜਾਬ ਪੁਲਿਸ ਹੈ ਉਹ ਭਾਲ ਦੇ ਵਿੱਚ ਸੀ ਕਿ ਆਖਰ ਇਸ ਦੇ ਵਿੱਚ ਮਾਜਰਾ ਕੀ ਹੈਗਾ, ਨਿਸ਼ਾਨਾ ਮੰਦਿਰ ਨੂੰ ਕਿਉਂ ਬਣਾਇਆ ਗਿਆ। ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਨੇ ਉਹ ਸਾਹਮਣੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਬਿਆਨ ਵੀ ਦਿੱਤਾ ਜਾਂਦਾ ਹੈ ਕਿ ਪਾਕਿਸਤਾਨ ਦੇ ਨਾਲ ਇਹ ਕਨੈਕਸ਼ਨ ਜੁੜ ਰਹੇ ਨੇ। ਉਹਨਾਂ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਜੋ ਗਰੀਬ ਤਬਕੇ ਦੇ ਲੋਕ ਹੈਗੇ ਪੰਜਾਬ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਪਾਕਿਸਤਾਨ ਦੇ ਜਿਹੜੇ ਆ ਗੈਂਗਸਟਰ ਹੈਗੇ ਉਹ ਨਿਸ਼ਾਨਾ ਬਣਾਉਂਦੇ ਨੇ।
ਉਹ ਸੰਪਰਕ ਦੇ ਵਿੱਚ ਲੈਂਦੇ ਨੇ, ਉਹਨਾਂ ਨੂੰ ਲਾਲਚ ਦਿੰਦੇ ਨੇ, ਪੈਸਿਆਂ ਦਾ ਲਾਲਚ ਦਿੰਦੇ ਨੇ। ਅਜਿਹੇ ਦੇ ਵਿੱਚ ਜਿਹੜੇ ਗਰੀਬ ਲੋਕ ਨੇ ਪੰਜਾਬ ਦੇ, ਉਹ ਉਹਨਾਂ ਦੇ ਬਹਿਕਾਵੇ ਦੇ ਵਿੱਚ ਆ ਜਾਂਦੇ ਨੇ ਤੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤਾਂ ਪੰਜਾਬ ਪੁਲਿਸ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਅਸੀਂ ਲਗਾਤਾਰ ਹੀ ਇਸ ਮਾਮਲੇ ਤੇ ਨਜ਼ਰ ਬਣਾ ਕੇ ਰੱਖ ਰਹੇ ਹਾਂ ਤੇ ਹੋਰ ਵੀ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਅਪੀਲ ਇਹ ਕੀਤੀ ਗਈ ਸੀ ਕਿ ਤੁਸੀਂ ਬਹਿਕਾਵੇ ਦੇ ਵਿੱਚ ਨਾ ਆਓ, ਕਿਉਂਕਿ ਪੰਜਾਬ ਦਾ ਜੇਕਰ ਮਾਹੌਲ ਖਰਾਬ ਹੋਵੇਗਾ ਤਾਂ ਉਸ ਦੇ ਵਿੱਚ ਕੋਈ ਵੀ ਬੰਦਾ, ਕਿਸੇ ਵੀ ਤਰੀਕੇ ਦਾ ਜੋ ਵਿਅਕਤੀ ਹੈ ਸ਼ਾਮਲ ਹੋਵੇਗਾ, ਉਸ ਉੱਤੇ ਕਾਨੂੰਨੀ ਕਾਰਵਾਈ ਤੇ ਸਖਤ ਕਾਰਵਾਈ ਹੋਵੇਗੀ, ਕਿਉਂਕਿ ਕਿਸੇ ਨੂੰ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਨਹੀਂ ਦਿੱਤਾ ਜਾਵੇਗਾ। ਤਾਂ ਇਹ ਪਹਿਲਾ ਮੰਦਰ ਤੇ ਅਟੈਕ ਹੋਇਆ ਸੀਗਾ ਉਦੋਂ, ਜਦੋਂ ਇਸ ਤੋਂ ਪਹਿਲਾਂ ਵੀ 11 ਵਾਰਦਾਤਾਂ ਵਾਪਰ ਚੁੱਕੀਆਂ ਨੇ, ਲਗਾਤਾਰ ਹਮਲੇ ਹੋ ਚੁੱਕੇ ਨੇ। ਤਾਂ ਜਦੋਂ ਇਹ ਮੰਦਰ ਉੱਤੇ ਅਟੈਕ ਹੁੰਦਾ ਹੈ ਤਾਂ ਇਸ ਮਾਮਲੇ ਨੂੰ ਲੈ ਕੇ ਵੀ ਜੋ ਪੰਜਾਬ ਪੁਲਿਸ ਹੈ ਸਖਤ ਐਕਸ਼ਨ ਦੇ ਵਿੱਚ ਨਜ਼ਰ ਆਉਂਦੀ ਹੈ ਕਿ ਆਖਰ ਕਿਸ ਤਰੀਕੇ ਦੇ ਨਾਲ ਅੱਧੀ ਕੁ ਰਾਤ ਕਰੀਬ 12:45 ਵਜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈਗਾ। ਤਾਂ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਹੈ ਹਮਲਾਵਰ ਜਿਹੜਾ ਹੈਗਾ ਇਸ ਦੇ ਵਿੱਚ ਉਸ ਨੂੰ ਢੇਰ ਕਰ ਦਿੱਤਾ ਗਿਆ। ਪੁਲਿਸ ਪਾਰਟੀ ਨੂੰ ਦੇਖ ਕੇ ਇਹਨਾਂ ਦੇ ਵੱਲੋਂ, ਜਿਹੜੇ ਮੁਲਜ਼ਮ ਹੈਗੇ, ਉਹਨਾਂ ਦੇ ਵੱਲੋਂ ਫਾਇਰ ਜੋ ਹੈ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਜਦੋਂ ਅਸੀਂ ਫਾਇਰ ਕਰਾਂਗੇ ਤਾਂ ਇਹ ਜੋ ਪੰਜਾਬ ਪੁਲਿਸ ਹੈ ਉਹ ਭੱਜ ਜਾਊਗੀ, ਅਸੀਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਮੁਲਜ਼ਮ ਗੁਰਸਿੱਦਕ ਉਰਫ ਸਿੱਦਕੀ ਜੋ ਹੈ ਉਹ ਮਾਰਿਆ ਗਿਆ ਹੈਗਾ ਆ, ਉਸ ਦੀ ਮੌਤ ਹੋ ਚੁੱਕੀ ਹੈ, ਉਹ ਢੇਰ ਹੋ ਚੁੱਕੀ ਹੈ, ਜਦਕਿ ਉਸ ਦਾ ਸਾਥੀ ਜਿਸ ਦਾ ਨਾਮ ਜੋ ਹੈ ਵਿਸ਼ਾਲ ਉਰਫ ਚੂਈ ਦੱਸਿਆ ਜਾ ਰਿਹਾ, ਉਹ ਹੈ ਜੋ ਫਰਾਰ ਹੋ ਚੁੱਕਿਆ ਹੈ। ਤਾਂ ਪੁਲਿਸ ਨੂੰ ਮਿਲੀ ਜਾਣਕਾਰੀ ਜੋ ਹੈ ਉਸ ਦੇ ਆਧਾਰ ਉੱਤੇ ਇਹ CIA ਅਤੇ ਛੇਹਰਟਾ ਪੁਲਿਸ ਦੀ ਟੀਮ ਦੇ ਵੱਲੋਂ ਜੋ ਹੈ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਜਿਹੜੀ ਹੈਗੀ ਉਸ ਦੇ ਤਹਿਤ ਅਭਿਆਨ ਚਲਾਇਆ ਗਿਆ ਸੀ। ਜਿਸ ਸਮੇਂ ਇਹ ਮੁੱਠਭੇੜ ਹੋਈ ਹੈਗੀ ਆ, ਤਸਵੀਰਾਂ ਮੌਕੇ ਦੀਆਂ ਤੁਹਾਡੀ ਸਕਰੀਨ ਤੇ ਦਿਖਾ ਰਹੇ ਆ। SHO Chheharta ਨੂੰ ਜਿਹੜਾ ਹੈਗਾ ਆ ਅਪਰਾਧ ਦੇ ਇਸਤੇਮਾਲ ਦੀ ਕੀਤੀ ਗਈ ਜਿਹੜੀ ਮੋਟਰਸਾਈਕਲ ਹੈਗੀ, ਜਦੋਂ ਮੌਕੇ ਤੇ ਪਹੁੰਚਦੇ ਨੇ, ਅਜਿਹੇ ਦੇ ਵਿੱਚ ਉਹ ਜਾਣਕਾਰੀ ਜਿਹੜੀ ਹੈਗੀ ਆ ਪੁਲਿਸ ਪਾਰਟੀ ਨੂੰ ਮਿਲਦੀ ਹੈਗੀ, ਜਿਸ ਤੋਂ ਬਾਅਦ ਲਗਾਤਾਰ ਹੀ ਘੇਰਾਬੰਦੀ ਕੀਤੀ ਜਾਂਦੀ ਹੈਗੀ ਆ ਤੇ ਪੁੱਛਤਾਛ ਦੇ ਵਿੱਚ ਗੁਰਸਿੱਦਕ ਤੇ ਵਿਸ਼ਾਲ ਜੋ ਹੈ ਉਹਨਾਂ ਦੇ ਨਾਮ ਸਾਹਮਣੇ ਆਉਂਦੇ ਨੇ। ਜਦੋਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਸ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਮੁਸ਼ਤੈਦ ਨਜ਼ਰ ਆਉਂਦੀ ਹੈ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹ ਦੋਵੇਂ ਹੀ ਰਾਜਾ ਸਾਂਸੀ ਇਲਾਕੇ ਦੇ ਵਿੱਚ ਘੁੰਮਦੇ ਫਿਰਦੇ ਨਜ਼ਰ ਆਏ ਨੇ। ਇਸ ਤੋਂ ਬਾਅਦ ਪੁਲਿਸ ਦੀ ਟੀਮ ਜੋ ਹੈਗੀ ਗਠਿਤ ਕੀਤੀ ਜਾਂਦੀ ਹੈ ਤੇ ਇਸ ਇਲਾਕੇ ਦੇ ਵਿੱਚ ਉਹਨਾਂ ਦੇ ਵੱਲੋਂ ਸਰਚ ਆਪਰੇਸ਼ਨ ਜੋ ਹੈ ਚਲਾ ਦਿੱਤਾ ਜਾਂਦਾ ਹੈ। ਸਵੇਰ ਦੇ ਸਮੇਂ ਦੱਸਿਆ ਜਾ ਰਿਹਾ, ਜਦੋਂ ਪੁਲਿਸ ਨੇ ਮੁਲਜ਼ਮਾਂ ਦੀ ਮੋਟਰਸਾਈਕਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਵੱਲੋਂ ਮੋਟਰਸਾਈਕਲ ਛੱਡ ਕੇ ਜੋ ਹੈ ਪੁਲਿਸ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇਸ ਫਾਇਰਿੰਗ ਦੇ ਵਿੱਚ ਕਾਂਸਟੇਬਲ ਗੁਰਪ੍ਰੀਤ ਸਿੰਘ ਦੀ ਹੱਥ ਜੋ ਹੈ ਦੱਸਿਆ ਜਾ ਰਿਹਾ ਕਿ ਹੱਥ ਤੇ ਵੀ ਜੋ ਹੈ ਗੋਲੀ ਲੱਗੀ ਹੈਗੀ ਆ, ਜਦੋਂ ਕਿ ਗੋਲੀ ਜੋ ਹੈ ਇੰਸਪੈਕਟਰ ਅਮੋਲਕ ਸਿੰਘ ਦੀ ਪਗੜੀ ਤੇ ਲੱਗੀ ਹੈ। ਇੱਕ ਪੁਲਿਸ ਵਾਹਨ ਤੇ ਵੀ ਗੋਲੀ ਵੱਜੀ ਹੈਗੀ ਆ, ਜਾਣਕਾਰੀ ਸਾਹਮਣੇ ਆ ਰਹੀ ਹੈ। ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਫਾਇਰਿੰਗ ਕੀਤੀ, ਜਿਸ ਦੇ ਵਿੱਚ ਗੁਰਸਿੱਧਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਦਕਿ ਉਸ ਦਾ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਜੋ ਗੁਰਸਿੱਧਕ ਹੈ, ਜਿਸ ਨੂੰ ਗੋਲੀ ਵੱਜਦੀ ਹੈ ਤੇ ਨਾਲ ਹੀ ਕਾਂਸਟੇਬਲ ਗੁਰਪ੍ਰੀਤ ਸਿੰਘ ਜੋ ਹੈ, ਇਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਇਲਾਜ ਦੇ ਦੌਰਾਨ ਗੁਰਸਿੱਧਕ ਦੀ ਮੌਤ ਹੋ ਗਈ। ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਪਾਕਿਸਤਾਨ ਅਤੇ ISI ਦੇ ਜਿਹੜੇ ਮੁਲਜ਼ਮ ਹੈਗੇ, ਉਹਨਾਂ ਦੇ ਨਾਲ ਜੋ ਸੰਬੰਧ ਜੁੜ ਰਹੇ ਸੀ, ਉਹਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਜੋ ਇਸ ਦੇ ਵਿੱਚ ਵਿਸ਼ਾਲ ਜੋ ਹੈ ਫਰਾਰ ਹੈ, ਉਸ ਦੀ ਤਲਾਸ਼ ਕੀਤੀ ਜਾ ਰਹੀ ਹੈ। ਪੁਲਿਸ ਉਸ ਨੂੰ ਫੜਨ ਦੇ ਲਈ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਤਾਂ ਸੀਸੀਟੀਵੀ ਦੇ ਵਿੱਚ ਪੂਰੀ ਘਟਨਾ ਜਿਹੜੀ ਕੈਦ ਹੋਈ ਸੀ, ਤੁਹਾਡੀ ਸਕਰੀਨ ਤੇ ਦਿਖਾ ਰਿਹਾ। ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਸੀ ਕਿ ਦੋਵੇਂ ਜਿਹੜੇ ਨੌਜਵਾਨ ਨੇ ਮੋਟਰਸਾਈਕਲ ਤੇ ਆਉਂਦੇ ਨੇ, ਉਹਨਾਂ ਦੀ ਮੋਟਰਸਾਈਕਲ ਤੇ ਇੱਕ ਝੰਡਾ ਵੀ ਨਜ਼ਰ ਆ ਰਿਹਾ। ਤਾਂ ਤੇ ਨਾਲ ਹੀ ਜਿਹੜੇ ਇਸ ਦੇ ਵਿੱਚ ਮੁਲਜ਼ਮ ਨੇ, ਉਹ ਹੋਲੇ ਮੁਹੱਲੇ ਦਾ ਫਾਇਦਾ ਜਿਹੜਾ ਹੈਗਾ ਚੁੱਕਦਿਆਂ ਜੋ ਹੈ ਪੁਲਿਸ ਦੀ ਗ੍ਰਿਫਤ ਤੋਂ ਬਚਦੇ ਹੋਏ ਵੀ ਨਜ਼ਰ ਆਏ ਸੀ। ਤਾਂ ਵਾਰਦਾਤ ਜਿਹੜੀ ਹੈਗੀ ਹੈ 12:35 ਮਿੰਟ ਤੇ ਰਾਤ ਨੂੰ ਵਾਪਰਦੀ ਹੈਗੀ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਮਾਹੌਲ ਭਖਿਆ ਹੁੰਦਾ ਹੈਗਾ ਆ। ਮੰਦਿਰ ਨੂੰ ਨਿਸ਼ਾਨਾ ਬਣਾਉਣ ਦਾ ਇਹ ਪਹਿਲਾ ਮਾਮਲਾ ਸੀ। ਤੁਹਾਨੂੰ ਦੱਸ ਦਈਏ, 24 ਨਵੰਬਰ ਨੂੰ ਵੀ ਅਜਨਾਲਾ ਥਾਣੇ ਦੇ ਬਾਹਰ RDX ਹਮਲਾ ਹੋਇਆ ਸੀਗਾ। 27 ਨਵੰਬਰ ਨੂੰ ਵੀ ਗੁਰਬਖਸ਼ ਨਗਰ ਦੇ ਵਿੱਚ ਬੰਦ ਪੁਲਿਸ ਚੌਂਕੀ ਤੇ ਗ੍ਰੇਨੇਡ ਵਿਸਫੋਟ ਹੋਇਆ ਸੀਗਾ। 2 ਦਸੰਬਰ ਨੂੰ ਵੀ SBS ਨਗਰ ਦੇ ਕਾਠਗੜ੍ਹ ਥਾਣੇ ਦੇ ਵਿੱਚ ਗ੍ਰੇਨੇਡ ਹਮਲਾ ਹੋਇਆ ਸੀ। 4 ਦਸੰਬਰ ਨੂੰ ਵੀ ਗ੍ਰੇਨੇਡ ਹਮਲਾ ਹੋਇਆ ਸੀ ਮਜੀਠਾ ਥਾਣੇ ਤੇ। 13 ਦਸੰਬਰ ਨੂੰ ਅਲੀਵਾਲ ਬਟਾਲਾ ਥਾਣੇ ਦੇ ਵਿੱਚ ਗ੍ਰੇਨੇਡ ਹਮਲਾ ਹੁੰਦਾ ਹੈਗਾ। 17 ਦਸੰਬਰ ਨੂੰ ਇਸਲਾਮਾਬਾਦ ਥਾਣੇ ਦੇ ਵਿੱਚ ਗ੍ਰੇਨੇਡ ਹਮਲਾ ਹੋਇਆ ਸੀਗਾ। 19 ਦਸੰਬਰ, 21 ਦਸੰਬਰ ਨੂੰ ਵੀ ਜੋ ਹੈ ਹਮਲਾ ਹੁੰਦਾ ਹੈਗਾ। 19 ਜਨਵਰੀ, 16 ਜਨਵਰੀ, 3 ਫਰਵਰੀ, 14 ਫਰਵਰੀ, 15 ਮਾਰਚ, 16 ਮਾਰਚ ਤੇ ਲਗਾਤਾਰ ਹੀ ਹੁਣ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਸਖਤ ਰੁਖ ਅਖਤਿਆਰ ਕਰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਜੋ ਮੰਦਰ ਉਤੇ ਹਮਲਾ ਹੁੰਦਾ ਹੈ, ਇਸ ਦੇ ਵਿੱਚ ਇੱਕ ਮੁਲਜ਼ਮ ਤਾਂ ਢੇਰ ਹੋ ਚੁੱਕਿਆ, ਲੇਕਿਨ ਦੂਜਾ ਮੁਲਜ਼ਮ ਜੋ ਵਿਸ਼ਾਲ ਹੈ, ਉਸ ਨੂੰ ਫੜਨ ਦੀਆਂ ਕੋਸ਼ਿਸ਼ਾਂ ਹੋਰ ਵੀ ਜ਼ਿਆਦਾ।